ਅਰਜਨ ਦੇਵ ਜੀ ਨੇ ਤੀਜੀ ਪੱਤਰਕਾ ਲਿਖੀ। ਦੋ ਪੱਤਰਕਾਵਾਂ ਨਹੀਂ ਪਹੁੰਚੀਆਂ ਤੇ ਤੀਜੀ ਪੱਤਰਕਾ ਕਲਮ ਚੁੱਕੀ ਤੇ ਲਿਖੀ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਯ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜੀਓ ਘੋਲ ਕਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ। ਤੀਜੀ ਪੱਤਰਕਾ ਲਿਖੀ ਤੇ ਆਖਿਆ, ਲੈ ਸਿੱਖਾ, ਇਹ ਪੱਤਰਕਾ ਮੇਰੇ ਗੁਰੂ ਰਾਮਦਾਸ ਸਾਹਿਬ ਦੇ ਹੱਥ ਹੀ ਫੜਾਈ, ਹੋਰ ਨਾ ਫੜਾਈ ਕਿਸੇ। ਉਹਨੇ ਪੱਤਰਕਾ ਲਈ, ਉਹ ਪਿਰਥੀ ਚੰਦ ਤੋਂ ਬਚਦਾ ਹੋਇਆ ਸਿੱਧਾ ਮਹਾਰਾਜ ਦੇ ਚਰਨਾਂ 'ਚ ਪਹੁੰਚਿਆ। ਗੁਰੂ ਰਾਮਦਾਸ ਸਾਹਿਬ ਨੂੰ ਪੱਤਰਕਾ ਫੜਾਤੀ। ਮਹਾਰਾਜ ਨੂੰ ਪੱਤਰਕਾ।